ਸੰਗਤਾਂ ਚਾਹੁੰਦੀਆਂ ਬਦਲਾਅ, ਕਿਉਂਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਸੀ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਸੰਗਤਾਂ ਨੂੰ ਜਿਹੜੀਆਂ ਸਾਡੀਆਂ ਸੰਸਥਾਵਾਂ ਨੂੰ ਤਹਿਸ ਨਹਿਸ ਕਰ ਦਿੱਤਾ।
SGPC ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਤੁਸੀਂ ਅੱਜ ਪਟਿਆਲੇ ਚ ਆਏ ਹੋ, ਮੇਨ ਮੁੱਦਾ ਤਾਂ SGPC ਚੋਣਾਂ ਨੂੰ ਲੈ ਕੇ ਹੈ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ? ਨਾਲ ਮੇਰਾ ਇੱਕ ਹੋਰ ਸਵਾਲ ਹੈ, SGPC ਦੇ ਜਿਹੜੇ ਮੈਂਬਰ ਸਾਹਿਬਾਨ ਨੇ ਨਾ, ਉਹ ਵੀ ਕੁਝ ਨਾਰਾਜ਼ ਚੱਲ ਰਹੇ ਨੇ ਅਕਾਲੀ ਦਲ ਤੋਂ ਖਾਸ ਕਰਕੇ ਜਾਂ ਅਕਾਲੀ ਦਲ ਦੇ ਪ੍ਰਧਾਨ ਤੋਂ, ਕੀ ਉਹ ਸਾਥ ਦੇ ਰਹੇ ਨਾਲ?
ਨਹੀਂ, ਇਹ ਜੀ ਰਿਸਪੌਂਸ ਤੇ ਬਹੁਤ ਵਧੀਆ ਮਿਲ ਰਿਹਾ। ਅਸੀਂ ਸਾਡਾ ਕੋਈ ਕੱਲ੍ਹ ਅਚਾਨਕ ਹੀ ਇੱਥੇ ਦਾ ਪ੍ਰੋਗਰਾਮ ਬਣ ਗਿਆ ਸੀ, ਕੋਈ ਇੱਥੇ ਨਾਭੇ ਸਾਡਾ ਕੋਈ ਹੈਗਾ ਸੀ ਆਉਣ ਦਾ ਪ੍ਰੋਗਰਾਮ, ਤੇ ਅਸੀਂ ਕਿਹਾ ਚਲੋ ਪਟਿਆਲੇ ਵੀ ਅਸੀਂ ਸੰਗਤਾਂ ਦੇ ਦਰਸ਼ਨ ਕਰ ਚੱਲਦੇ ਹਾਂ। ਤੇ ਅਸੀਂ ਕੱਲ੍ਹ ਸ਼ਾਮਾਂ ਨੂੰ ਹੀ ਇਹ ਅਪੀਲ ਕੀਤੀ ਤੇ ਹੁਣ ਦੇਖੋ ਕਿ ਕਿੰਨੀਆਂ ਸੰਗਤਾਂ ਆਉਂਦੀਆਂ। ਤੇ ਸਾਡਾ ਕੋਈ ਪਹਿਲਾਂ ਤੋਂ ਫਿਕਸ ਪ੍ਰੋਗਰਾਮ ਨਹੀਂ ਸੀ, ਫਿਰ ਵੀ ਅਸੀਂ ਜਿੱਥੇ ਜਿੱਥੇ ਜਾਂਦੇ ਹਾਂ ਸੰਗਤਾਂ ਦਾ ਬਹੁਤ ਵੱਡਾ ਹੁੰਗਾਰਾ ਵਾ। ਸੰਗਤਾਂ ਚਾਹੁੰਦੀਆਂ ਬਦਲਾਅ, ਕਿਉਂਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਸੀ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਸੰਗਤਾਂ ਨੂੰ ਜਿਹੜੀਆਂ ਸਾਡੀਆਂ ਸੰਸਥਾਵਾਂ ਨੂੰ ਤਹਿਸ ਨਹਿਸ ਕਰ ਦਿੱਤਾ। ਸਾਡੇ ਅਕਾਲ ਤਖਤ ਦੀ ਜੋ ਆਨ ਸ਼ਾਨ ਸੀ ਉਹਨੂੰ ਵੀ ਬਹੁਤਾ ਨੀਵਾਂ ਕਰ ਦਿੱਤਾ, ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਜੋ ਆਵਾਜ਼ ਸੀਗੀ ਉਹ ਵੀ ਹੁਣ ਕੋਈ ਸੁਣ ਕੇ ਰਾਜੀ ਨਹੀਂ। ਮੇਰਾ ਖਿਆਲ ਹੈ ਕਿ ਇਹ ਸਾਰੀਆਂ ਚੀਜ਼ਾਂ ਸਾਡੇ ਇੱਕ ਪਰਿਵਾਰ ਦੀ ਝੋਲੀ 'ਚ ਪੈ ਜਾਣ ਜਾਂ ਇੱਕ ਉਹਦੇ ਹੁਕਮ ਨਾਲ ਚੱਲਣ ਵਾਸਤੇ ਸਾਰਾ ਕੁਛ ਇਹ ਵਾਪਰਿਆ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਸਾਰੀਆਂ ਧਿਰਾਂ ਦੇ ਸਹਿਯੋਗ ਨਾਲ ਅਸੀਂ
ਕੋਈ SGPC ਮੈਂਬਰ ਸੰਪਰਕ 'ਚ ਹੈਗੇ ਵੀ ਹਾਂ ਤੁਹਾਡੇ ਨਾਲ ਆਉਣ ਲਈ ਤਿਆਰ ਹੋਣ ਕੋਈ, ਕਿਉਂਕਿ ਉਹ ਵੀ ਜਿਹੜਾ ਹੁਣ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਚੱਲ ਰਹੇ ਨੇ? ਕੋਈ ਲਾਈਨ ਦੇ ਵਿੱਚ ਕਿੱਦਾਂ ਹੋਵੇ, ਕੋਈ ਲਾਈਨ ਦੱਸ ਦਿਓ ਕਿ ਕਿਹੜਾ ਬੰਦਾ ਸੰਪਰਕ ਦੇ ਵਿੱਚ।
ਨਹੀਂ, ਇਹ ਚੀਜ਼ ਨਹੀਂ, ਜੇ ਤੇ ਕੋਈ ਮਤਲਬ ਪਹਿਲਾਂ ਜਦੋਂ ਕੋਈ ਇਹ ਬੇਅਦਬੀਆਂ ਦਾ ਮਾਮਲਾ ਹੋਇਆ ਜਾਂ ਉਦੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਕੋਈ ਆਵਾਜ਼ ਉਠਾਈ ਵੀ ਉਹਦੇ ਖਿਲਾਫ ਉੱਠੇ ਉਦੋਂ, ਤੇ ਉਹਨਾਂ ਲੋਕਾਂ ਨਾਲ ਤੇ ਕੁਛ ਕੀਤੀ ਜਾਂਦੀ ਵਿਚਾਰ ਜਿਹੜੇ ਅਜੇ ਤੱਕ ਚੱਲੀ ਜਾ ਰਹੇ, ਨਾਲ ਹੀ ਚੱਲੀ ਜਾ ਰਹੇ, ਫਿਰ ਉਹਨਾਂ ਵਾਸਤੇ ਤੇ ਮੇਰਾ ਖਿਆਲ ਅਜੇ ਸੰਗਤਾਂ 'ਚ ਵੀ ਬਹੁਤ ਨਾਰਾਜ਼ਗੀ।
ਸਰ, ਅਕਾਲੀ
ਜਾਲੀ ਵੋਟਾਂ ਬਣਾਈਆਂ ਜਾ ਰਹੀਆਂ ਨੇਗੀਆਂ, ਗੈਰ ਸਿੱਖਾਂ ਦੀ ਵੀ ਵੋਟਾਂ ਬਣਾਈਆਂ ਜਾ ਰਹੀਆਂ ਨੇ ਔਰ ਆંਕੜਾ ਜਿਹੜਾ ਘੱਟ ਆਇਆ ਇਸ ਵਾਰ VOTING ਦਾ, ਕਿਉਂਕਿ ਜੋ ਹਾਲੇ ਤੱਕ ਜੋ ਡੇਟਾ ਆਇਆ ਹੈਗਾ ਉਹ ਕਾਫੀ ਘੱਟ ਹੈ ਪਿਛਲੀ ਵਾਰ ਦੇ ਨਾਲੋਂ। ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ? ਤੁਸੀਂ ਅਪੀਲ ਲਗਾਤਾਰ ਚੱਲ ਰਹੀ ਤੁਹਾਡੀ।
ਨਹੀਂ, ਅਸੀਂ ਤੇ ਇਹੀ ਸੋਚ ਰਹੇ ਹਾਂ ਕਿ ਸੰਗਤਾਂ 'ਚ ਇੱਕ ਤਾਂ ਜਾਗਰੂਕਤਾ ਦੀ ਘਾਟ ਆ ਕਿ ਸਾਨੂੰ ਅਸੀਂ ਆਪਣੀ ਜ਼ਿੰਮੇਵਾਰੀ ਜੋ ਨਿਭਾਉਣੀ ਚਾਹੀਦੀ ਸੀ, ਜੋ ਸਾਡਾ ਸ਼੍ਰੋਮਣੀ ਕਮੇਟੀ 'ਚ ਅਸੀਂ ਸਾਰੇ ਜਣੇ ਕਹਿੰਦੇ ਕਿ ਉਹਦੇ 'ਚ ਇਹ ਨਿਗਾਰ ਆ ਗਿਆ, ਆਹ ਚੀਜ਼ ਹੋ ਗਈ, ਤਾਂ ਉਹਦੇ 'ਚ ਬਦਲਾਅ ਅਸੀਂ ਤਾਂ ਹੀ ਲਿਆ ਸਕਦੇ ਜੇ ਅਸੀਂ ਆਪਣੇ ਅਧਿਕਾਰ ਦੀ, ਆਪਣੀ ਵੋਟ ਦੀ ਵਰਤੋਂ ਕਰਕੇ, ਹੋਰ ਕੋਈ ਲੜਾਈ ਝਗੜਾ ਕਰਕੇ ਤਾਂ ਆਪਾਂ ਇਹ ਚੀਜ਼ ਕਰਨ ਨਹੀਂ।
ਜਿਹੜਾ ਖਦਸ਼ਾ ਉਹਨਾਂ ਨੇ ਜਤਾਇਆ ਕਿ ਨਕਲੀ ਸਿੱਖਾਂ ਦੀ ਵੋਟਾਂ ਬਣ ਰਹੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਸਰਕਾਰ ਇਸ ਤਰੀਕੇ ਦਾ ਹਥਕੰਡਾ ਵੀ ਅਪਣਾ ਰਹੀ ਹੈ?
ਨਹੀਂ, ਇਹ ਤਾਂ ਹੋ ਹੀ ਸਕਦਾ ਕਿ ਕੋਈ ਇੱਦਾਂ ਦੀਆਂ ਵੋਟਾਂ, ਮੇਰਾ ਖਿਆਲ ਹੈ ਕਿ ਜਿਹੜੇ ਅਫਸਰ ਲੱਗੇ ਆ ਜਾਂ ਜਿਹੜਿਆਂ ਦੀ ਡਿਊਟੀ ਆ, ਉਹਨਾਂ ਨੂੰ ਇਹ ਪ੍ਰੋਪਰ ਇਹ ਚੀਜ਼ ਹੈ ਕਿ ਜੋ ਉਹਨਾਂ ਦਾ ਪੈਮਾਨਾ ਵਾ ਵੋਟ ਬਣਾਉਣ ਦਾ, ਉਹ ਉਹਦੇ ਅਨੁਸਾਰ ਹੀ ਬਣਾਉਣ, ਅਤੇ ਜੇ ਕੋਈ ਇੱਦਾਂ ਦੀ ਮਾਮਲਾ ਸਾਹਮਣੇ ਆਉਂਦਾ ਤਾਂ ਉਹਦਾ ਵਿਰੋਧ ਵੀ ਕੀਤਾ ਜਾਣਾ ਚਾਹੀਦਾ। ਅਸੀਂ ਵੀ ਕਰਦੇ ਹਾਂ ਕਿ
ਤੁਹਾਨੂੰ ਲੱਗਦਾ ਕਿ SGPC ਚੋਣ ਜਿਹੜੇ ਨੇ ਹੁਣ ਹੋ ਸਕਦੇ ਨੇ, ਕਿਉਂਕਿ ਇੱਕ ਬਾਈ ਇਲੈਕਸ਼ਨ ਬਾਕੀ ਹੈਗਾ, ਨਗਰ ਨਿਗਮ ਦੇ ਪੰਚਾਇਤੀ ਇਲੈਕਸ਼ਨ ਬਾਕੀ ਨੇ, ਇਹ ਤਿੰਨ ਇਲੈਕਸ਼ਨ ਬਾਕੀ ਨੇਗੇ, ਉਸ ਦੇ ਵਿਚਕਾਰ SGPC ਦੇ ਚੋਣ ਹੋ ਸਕਦੇ ਨੇ?
ਨਹੀਂ, ਹੋ ਸਕਦਾ ਕਿ ਉਹ ਅਜੇ ਇਹਨਾਂ ਤੋਂ ਬਾਅਦ 'ਚ ਹੀ ਹੋਣ, ਪਰ ਉਹਦੇ ਵਾਸਤੇ ਆਪਾਂ ਵੋਟਾਂ ਤੇ ਬਣਾਵਾਂਗੇ ਤੇ ਤਾਂ ਹੀ। ਅਜੇ ਤਾਂ ਅਸੀਂ ਵੋਟਾਂ ਬਣਾਉਣ ਦੀ ਅਪੀਲ ਕਰ ਰਹੇ ਹਾਂ ਅਤੇ ਇਹੋ ਹੀ ਅਸੀਂ ਬੇਨਤੀ ਲੈ ਕੇ ਜਾ ਰਹੇ ਹਾਂ ਸੰਗਤਾਂ 'ਚ।
ਇਹ ਜਿਹੜਾ ਡੇਟਾ ਘੱਟ ਆਇਆ, ਇਸ ਦਾ ਮਤਲਬ ਕੀ ਸਮਝਦੇ ਹੋ ਕਿ ਜਿਹੜੇ ਕੇਸਾਧਾਰੀ ਸਿੱਖ ਨੇ ਸਾਡੇ ਕੋਲ ਘਟੇ ਨੇ ਜਾਂ ਉਹ ਜਾਗਰੂਕ ਨਹੀਂ ਹੈਗੇ ਵੋਟਾਂ ਬਣਾਉਣ ਨੂੰ ਲੈ ਕੇ,
ਜਾਂ ਫਿਰ ਕਮੀ, ਨਾਲ ਹੀ ਸਵਾਲ ਹੈ, ਜਾਂ ਕਿਤੇ ਕਮੀ ਆ ਵੀ ਹਾਂ ਸਿੱਖ ਭਾਈਚਾਰਾ ਨੂੰ ਜਾਂ ਸਿੱਧੀ ਤਰ੍ਹਾਂ ਜਿਹੜਾ ਮੋਟੀਵੇਟ ਨਹੀਂ ਕੀਤਾ ਜਾ ਰਿਹਾ ਜਾਂ ਸਮਝਾਇਆ ਨਹੀਂ ਜਾ ਰਿਹਾ, ਜਾਂ SGPC ਮੈਂਬਰਾਂ ਦੀ ਕਮੀ ਹੈ ਜਾਂ ਪ੍ਰਧਾਨਾਂ ਦੀ ਕਮੀ ਹੈ?
ਜਾਂ ਸਮਝਾ ਨਹੀਂ ਪਾ ਰਹੇ?
ਇਹ ਚੀਜ਼ ਹੈ ਕਿ ਅਸੀਂ ਇੰਨੇ ਅਵੇਅਰਨੈਸ ਹੋ ਚੁੱਕੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਅਧਿਕਾਰ ਕੀ ਆ। ਹੁਣ ਜਦੋਂ ਵੀ ਤੁਸੀਂ ਵੋਟ ਬਣਾਉਣ ਵਾਸਤੇ ਕਿਸੇ ਬੰਦੇ ਨੂੰ ਜਾ ਕੇ ਕਹਿੰਦੇ ਵੀ, ਜਦੋਂ ਉਹ ਕਹਿੰਦੇ ਕੀ ਮਿਲੂਗਾ ਸਾਨੂੰ, ਕਿਉਂਕਿ ਸਾਡੀਆਂ ਸੰਸਥਾਵਾਂ ਨੇ ਉਹੋ ਜਿਹਾ ਕੰਮ ਨਹੀਂ ਕੀਤਾ ਜਿਸ ਤੋਂ ਲੋਕ ਉਤਸ਼ਾਹ ਤੋਂ ਹੋ ਕੇ ਅਗਾਂਹ ਅੱਗੇ ਵਧਣ। ਉਹਨਾਂ ਨੂੰ ਮਤਲਬ ਰਾਜਨੀਤਿਕ ਲੋਕਾਂ ਤੋਂ ਉਹਨਾਂ ਦਾ ਭਰੋਸਾ ਉੱਠ ਚੁੱਕਾ। ਇਸ ਕਰਕੇ ਉਹ ਕਹਿੰਦੇ ਕਿ ਵੋਟ ਪਾ ਕੇ ਅੱਗੇ ਸਾਨੂੰ ਕੀ ਫਾਇਦਾ ਹੋਇਆ ਤੇ ਅਗਾਂਹ ਕੀ ਹੋਊਗਾ। ਇਸ ਕਰਕੇ ਮੇਰਾ ਖਿਆਲ ਉਹ ਵੀ ਉਹਨਾਂ ਦੀ ਥੋੜ੍ਹੀ ਜਿਹੀ ਇੱਕ ਕਮੀ ਆ। ਆਪਾਂ ਨੂੰ ਸਾਰਿਆਂ ਨੂੰ ਬਦਲਾਅ ਵਾਸਤੇ ਸਾਡੇ ਕੋਲ ਇੱਕ ਵੋਟ ਬਹੁਤ ਵੱਡਾ ਹਥਿਆਰ ਆ, ਉਹ ਸਾਰਿਆਂ ਨੂੰ ਅਸੀਂ ਬਣਾਉਣੀ ਚਾਹੀਦੀ ਆ ਤੇ ਉਹਦੀ ਵਰਤੋਂ ਕਰਕੇ ਅਸੀਂ ਜੋ ਸਾਨੂੰ ਲੱਗਦਾ ਕਿ ਇਹਦੇ 'ਚ ਕਮੀਆਂ ਕਮਜ਼ੋਰੀਆਂ ਵਾ, ਉਹਦੇ ਚੰਗੇ ਯੋਗ ਉਮੀਦਵਾਰ ਲਿਆ ਕੇ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ।
ਇੱਕ ਸਿੰਘ ਸਾਹਿਬ ਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ।
ਜਿਹੜਾ 16 ਸਤੰਬਰ ਤੱਕ ਦਾ ਟਾਈਮ ਮਿਲਿਆ ਜੀ, ਕੀ ਲੱਗਦਾ ਹੈ ਕਿ ਇਹ ਟਾਈਮ ਠੀਕ ਹੈ ਜਾਂ ਹੋਰ ਵਧਣਾ ਚਾਹੀਦਾ ਵੋਟਾਂ ਬਣਾਉਣ ਲਈ?
ਹਾਂ, ਨਹੀਂ, ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਨੂੰ, ਸਾਡੀ ਚੋਣ ਕਮਿਸ਼ਨ ਨੂੰ ਵੀ ਬੇਨਤੀ ਹੈ ਕਿ ਪ੍ਰਕਿਰਿਆ ਨੂੰ ਥੋੜ੍ਹਾ ਜਿਹਾ ਈਜੀ ਕੀਤਾ ਜਾਣਾ ਚਾਹੀਦਾ ਕਿ ਜਿਹੜਾ ਹੁਣ ਇਹ ਕਾਫੀ ਜਿਹੜੀਆਂ ਫੋਟੋ ਲਾਉਣ ਦਾ ਵਾ, ਚਲੋ ਫੋਟੋ ਵੀ ਜ਼ਰੂਰੀ ਆ, ਪਰ ਉਹਦੇ 'ਚ ਜਿੱਦਾਂ ਕਿਸੇ ਵੇਲੇ ਉੱਥੇ ਮੌਕੇ 'ਤੇ ਫੋਟੋ ਨਹੀਂ ਹੈਗੀਆਂ ਜਾਂ ਕੋਈ ਲੋਕਾਂ 'ਚ ਇੰਨਾ ਹੈ ਨਹੀਂ ਗਾ ਉਤਸ਼ਾਹ। ਇਸ ਕਰਕੇ ਅਸੀਂ ਤਾਂ ਹੁਣ ਆਪਣੇ ਕੋਲੋਂ ਵੀ ਆਪਣੇ ਜਿਹੜੇ ਸਾਡੇ ਸੰਗਤਾਂ ਨੂੰ ਇਹ ਬੇਨਤੀ ਕਿ ਤੁਸੀਂ ਜਿਹੜੇ ਸੁਹਿਰਦ ਬੰਦੇ ਜੋ ਜਿਹੜੇ ਅੱਗੇ ਹੋ ਕੇ ਚੱਲ ਸਕਦੇ ਆ, ਉਹ ਲੋਕਾਂ ਦੀ ਫੋਟੋ ਲਾਉਣ ਦਾ ਵੀ ਮੌਕੇ 'ਤੇ ਇੰਤਜ਼ਾਮ ਹੋਵੇ, ਫੋਟੋ ਕਾਪੀ ਕਰਨ ਦਾ ਵੀ ਇੰਤਜ਼ਾਮ ਹੋਵੇ ਤੇ ਤਾਂ ਅਸੀਂ। ਬਾਕੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਜਾਂ ਕਿ ਤੁਸੀਂ ਇਹ ਕੰਪਲਸਰੀ ਬਣਾਓ ਕਿ ਜਿੰਨੇ ਵੀ ਵੋਟ ਦੇ ਹੱਕਦਾਰ ਹੈ ਉਹਨਾਂ ਦੀ ਵੋਟ ਬਣਨੀ ਚਾਹੀਦੀ ਹੈ। ਜਿੰਨਾ ਚਿਰ ਉਹ ਅੰਕੜਾ ਪੂਰਾ ਨਹੀਂ ਹੁੰਦਾ, ਓਨਾ ਚਿਰ ਮੇਰਾ ਖਿਆਲ ਕਮ ਸੇ ਕਮ 60-70% 'ਤੇ ਵੋਟਾਂ ਬਣਨੀਆਂ ਚਾਹੀਦੀਆਂ। ਉਦੋਂ ਪਹਿਲਾਂ ਤੇ ਇਲੈਕਸ਼ਨ ਕਰਾਉਣ ਦਾ ਮੇਰਾ ਖਿਆਲ ਕੋਈ।